ਲਓ ਵੀ ਮਿੱਤਰੋ, ਜਿਹੜੇ ਭਰਾ ਕੋਈ ਚੰਗਾ ਵਛੇਰਾ, ਸੋ ਕੁਆਲਿਟੀ ਦਾ ਵਛੇਰਾ, ਹਜ਼ਾਰਾਂ 'ਚ ਪੈਸੇ ਲਾ ਕੇ ਚੰਗਾ ਘੋੜਾ ਬਣਾਉਣਾ ਚਾਹੁੰਦਾ, ਪਰ ਗਾਰੰਟੀ DNA ਦੀ ਭਾਲਦੇ ਆ, ਤਾਂ ਮਿੱਤਰੋ DNA ਦੀ ਗਾਰੰਟੀ ਦੇਵਾਂਗੇ, ਮਾਂ ਪਿਓ ਦੀ ਮੀਟਿੰਗ ਦੀ ਵੀਡੀਓ ਵੀ ਨਾਲ ਦੇ ਦਾਂਗੇ, ਕਿਉਂਕਿ DNA ਜਾ ਕੇ ਸਾਲ ਤੇ ਹੋਣਾ। ਹੁਣ ਬੱਚਾ ਹਜੇ 4.5 ਮਹੀਨਿਆਂ ਦਾ ਹੋਇਆ। ਹੁਣ ਤੁਹਾਨੂੰ ਨਾਲ ਮੀਟਿੰਗ ਦੀ ਵੀਡੀਓ ਮਿਲ ਜੂ। ਬੱਚੇ ਦਾ ਮਾਰਕਾ ਚੈੱਕ ਕਰੋ, ਕਰੰਟ ਚੈੱਕ ਕਰੋ, ਨਖਰਾ ਦੇਖੋ, ਲੰਮੀ ਧੌਣ, ਲੱਤ ਲੰਬੀ, ਕੰਨ ਛੋਟਾ, ਉਹ ਵੀ ਕੁੰਡੀ ਵਾਲਾ। ਸਾਰੀ ਡਿਟੇਲ ਦਵਾਂ। ਸਭ ਤੋਂ ਪਹਿਲਾਂ ਸਵਾਗਤ ਹੈ ਸਾਰੇ ਭਰਾਵਾਂ ਦਾ ਬਾਬਾ Jita Stud Farm YouTube channel ਦੇ ਉੱਤੇ। ਜਿਹੜੇ ਭਰਾ ਆਪਣੇ ਫੇਸਬੁੱਕ ਪੇਜ ਤੇ ਜੁੜੇ ਆ, ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਨਵੀਂ ਸਵੇਰ, ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਤੁਹਾਡੇ ਸਾਹਮਣੇ। ਅੱਜ ਦੀ ਵੀਡੀਓ 16 ਅਗਸਤ 2025 ਦੀ ਹੈ ਜੀ, ਤੇ ਅੱਜ ਤੁਹਾਡੇ ਲਈ ਇੱਕ ਕਹਿ ਦਈਏ ਆਪਾਂ ਬਹੁਤ ਚੰਗਾ ਵਛੇਰਾ ਲਿਆਏ ਆ, ਜਾਇਜ਼ ਮੁੱਲ 'ਚ ਲਿਆਏ ਆ, ਹਜ਼ਾਰਾਂ 'ਚ ਮੁੱਲ ਆ, ਪਰ ਕੁਆਲਿਟੀ ਚੈੱਕ ਕਰੋ। ਸਾਰੀ ਵੀਡੀਓ ਦੇਖੋ, 2 ਕੁ ਮਿੰਟ ਲੈਣੇ, ਜ਼ਿਆਦਾ ਲੰਮੀ ਵੀਡੀਓ ਨਹੀਂ ਬਣਾਈ ਆਪਾਂ, ਪਰ ਕੁਆਲਿਟੀ ਬੱਚੇ ਦੀ ਚੈੱਕ ਕਰਿਓ। ਆਹ ਰੇਟ ਵਿੱਚ ਤੁਹਾਨੂੰ ਇੰਨਾ ਟੌਪ ਦਾ ਵਛੇਰਾ ਨਹੀਂ ਮਿਲਣਾ ਮਿੱਤਰੋ। ਵੀਡੀਓ 'ਚ ਆਪਾਂ ਬੋਲਤਾ ਹਜ਼ਾਰਾਂ 'ਚ ਹੀ ਆ, ਲੱਖੋਂ ਆਏਂ ਨਾ ਸਮਝ ਲਓ 1000 2000 ਥੱਲੇ, ਲੱਖੋਂ 10,000 20,000 ਥੱਲੇ ਦੇ ਦਾਂਗੇ ਵਛੇਰਾ, ਹਨਾ। ਸਾਰੀ ਡਿਟੇਲ ਦਵਾਂ ਖਾਨਦਾਨ ਦੀ। ਆਹ ਤਾਂ ਬਸ ਹੁਣ ਤੁਸੀਂ ਆਪਦੇ ਫੋਨ ਚੱਕ ਲਿਓ, ਜਲਦੀ ਤੋਂ ਜਲਦੀ ਫੋਨ ਲਾ ਲਿਓ, ਬਾਅਦ 'ਚ ਲਾਂਭਾ ਨਾ ਦਿਓ ਬਾਈ ਵਛੇਰਾ ਸੇਲ ਹੋ ਗਿਆ, ਅਸੀਂ ਲੈਣਾ ਸੀ। ਤੇ ਮਿੱਤਰੋ ਆਜੋ ਵੱਧਦੇ ਹਾਂ ਵੀਡੀਓ ਵੱਲ। 23 ਤਰੀਕ ਦਾ ਦੋਸਤੋ ਇਹਦਾ ਜਨਮ ਆ ਬੱਚੇ, 23 ਤਰੀਕ ਨੂੰ 5 ਮਹੀਨਿਆਂ ਦਾ ਹੋਣਾ ਇਹਨੇ, ਜਿਹੜੀ ਮੂਹਰੇ ਹੁਣ 23 ਅਗਸਤ ਨੂੰ 5 ਮਹੀਨਿਆਂ ਦਾ ਹੋ ਜਾਣਾ ਬੱਚੇ ਨੇ। ਬੱਚੇ ਦੇ ਸਿਰਫ ਮੱਥੇ ਫੁੱਲ ਆ। ਖਾਨਦਾਨ ਦੀ ਗੱਲ ਕਰੀਏ ਤਾਂ ਆਪਣੇ ਪੰਜਾਬ ਨਸਲ ਚੋਂ ਆ ਜਾਂਦਾ, ਮੱਝੂ ਕੇ ਬਲੱਡ ਲਾਈਨ ਚੋਂ ਆ, ਨਾਗ ਘੋੜੇ ਦਾ ਪੋਤਾ, ਰੁਸਤਮ ਘੋੜੇ ਦਾ ਬੱਚਾ। ਰੁਸਤਮ ਦੋਸਤੋ ਇੱਧਰ ਫਿਲੌਰ ਦੇ ਨੇੜੇ ਭਾਈ ਸਿੰਘ ਵਾਲਾ ਪਿੰਡ ਆ ਸ਼ਾਇਦ, ਪਿੰਡ ਦਾ ਨਾਮ ਮੈਂ ਪ੍ਰੋਪਰ ਨਹੀਂ ਪਤਾ, ਪਰ ਇਹਦਾ ਜਿਹੜਾ ਪਿਓ ਜਮਾਂ ਜੈਡ ਬਲੈਕ ਆ। ਮੀਟਿੰਗ ਦੀ ਵੀਡੀਓ ਮਿਲ ਜੂ ਇਹਦੀ, ਜਦੋਂ ਮਾਂ ਮੀਟ ਹੋਈ ਸੀ, ਮਾਂ ਇਹਦੀ ਆਲੀਸ਼ਾਨ ਲਾਈਨ ਚੋਂ ਆ। ਮੰਨ ਲਓ ਜਿਹੜਾ ਮਾਂ ਵਾਲੇ ਪਾਸੇ ਵਾਲਾ ਆ ਗਿਆ, ਆਲੀਸ਼ਾਨ ਲਾਈਨ ਆ ਗਈ, ਜਿਹੜਾ ਬਾਪ ਉਹ ਪੰਜਾਬ ਨਸਲ ਮੱਝੂ ਕੇ ਲਾਈਨ 'ਚ ਆ, ਪਰ ਬਾਪ ਦਾ ਜਿਹੜਾ ਕਲਰ ਆ ਜਮਾਂ ਫੁੱਲ ਬਲੈਕ ਆ, ਇਹਦੀ ਮਾਂ ਦੇ ਸਿਰਫ ਮੱਥੇ ਬਲੇਜ ਆ। ਸੋ ਦੋਸਤੋ ਮਾਰਕਾ ਬਹੁਤ ਚੰਗਾ, ਬੱਚਾ ਬਾਲ ਭੌਰੀਆਂ ਦਾ ਵੀ ਜਮਾਂ ਸਾਫ਼ ਆ। ਲੈਂਥ ਲੁੰਥ ਦੇਖੋ ਬੱਚੇ ਦੀ, ਲੱਤ ਦੀ ਨਲੀ ਦੇਖੋ, ਮੱਖੀ ਮੱਛਰ ਪਰੇਸ਼ਾਨ ਕਰਦਾ ਜੀ ਤਾਂ ਥੋੜ੍ਹਾ ਅੱਚ ਵੀ ਮੰਨਦੇ, ਪਰ ਧੌਣ ਦਾ ਕੁੰਡ, ਲੰਮੀ ਧੌਣ, ਕੰਨ ਜਮਾਂ ਛੋਟਾ, ਉਹ ਵੀ ਅੱਧੀ ਅੱਧੀ ਕੁੰਡੀ ਮੋੜਦੀ ਹੈ। ਬਾਲ ਭੌਰੀਆਂ ਦਾ ਜਮਾਂ ਸਾਫ਼ ਆ, ਮੱਥੇ ਫੁੱਲ ਆ। ਬਾਕੀ ਫੋਨ ਲਾ ਲਿਓ ਜੀ, ਮਿਲਦੇ ਆ ਨਵੀਂ ਵੀਡੀਓ ਨਾਲ।